ਤੇ ਅਸੀਂ ਉਹਦਾ ਰਾਹ ਕੋਈ ਨਹੀਂ ਰੋਕਿਆ, ਜਿਹੜਾ ਉਹ ਕਹਿੰਦੀ ਮੇਰਾ ਰਾਹ ਰੋਕਿਆ, ਕਹਿੰਦੇ ਗੁੰਡੇ ਪੈ ਗਏ, ਕੋਈ ਕਿਸੇ ਕਿਸੇ ਨੇ ਗੁੰਡਾਗਰਦੀ ਨਹੀਂ ਕੀਤੀ।
ਕਿ ਅਸੀਂ ਬੀਬੀ ਦਲੇਰ ਕੌਰ ਜੀ ਨੂੰ ਕਹਿੰਦੇ ਵੀ ਜਿਹੜੀ ਤੁਸੀਂ ਤੁਹਾਡੇ ਰਸਨਾ ਤੋਂ ਬਚਨ ਨਿਕਲੇ ਨੇ, ਉਹਨਾਂ ਦੀ ਵੀ ਤੁਸੀਂ ਜਨਤਕ ਤੌਰ ਤੇ ਪੰਥ ਦੇ ਕੋਲੋਂ ਮਾਫੀ ਮੰਗੋ।
ਤੇ ਮੈਨੂੰ ਲੱਗਾ ਕਿ ਬੀਬੀ ਗਰਮ ਹੋ ਗਈ, ਜੇ ਇਹਨਾਂ ਨਾਲ ਕੋਈ ਗੱਲ ਕੀਤੀ ਤੇ ਇਹ ਜਿਹੜਾ ਵਾਦ ਵਿਵਾਦ ਹੋਰ ਵੱਧ ਸਕਦਾ, ਤੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਬੋਲਣਾ ਸਤਿਗੁਰਾਂ ਦਾ ਨਰਾਦਰ ਹੋਊਗਾ। ਮੈਂ ਬੀਬੀ ਦਲੇਰ ਕੌਰ ਨੂੰ ਨਹੀਂ ਆਪਣੀ ਧੀ, ਮੈਂ ਪੂਰੇ ਸਮਾਜ ਦੀਆਂ ਧੀਆਂ ਨੂੰ ਆਪਣੀਆਂ ਧੀਆਂ ਮੰਨਦਾ। ਮੈਂ ਬੀਬੀ ਦਲੇਰ ਕੌਰ ਜੀ ਨਾਲ ਮੇਰਾ ਕੋਈ ਬਚਨ ਕਿਸੇ ਤਰ੍ਹਾਂ ਦਾ ਵਾਦ ਵਿਵਾਦ ਨਹੀਂ ਹੋਇਆ। ਤੇ ਬੀਬੀ ਜਦੋਂ ਅਸੀਂ ਬਾਹਰ ਚਲੇ ਗਏ ਤੇ ਮਗਰੋਂ ਸਾਨੂੰ ਸ਼ਰਮਾ ਦੱਸਣ ਲੱਗ ਪਈ ਵੀ ਮੈਂ ਅਕਾਲ ਤਖਤ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਇਹਨੂੰ ਭੈਣ ਨੂੰ ਲੈ ਆਓ ਨਾਲ, ਤੇ ਉੱਥੇ ਇਹ ਗੱਲ ਕਹਿ ਸਕਦਾ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕਰ ਦਾਂਗੇ, ਜੇ ਪੰਜਾਬ ਸਿੰਘ ਨੇ ਗਲਤ ਕੀਤਾ ਤੇ ਪੰਜਾਬ ਸਿੰਘ ਨੂੰ ਕੀੜੇ ਪੈਣ, ਜੇ ਇਹਨੇ ਕੀਤਾ ਫਿਰ ਇਹਨੂੰ ਪੈਣ। ਤੇ ਮੈਂ ਪਹਿਲਾਂ ਵੀ ਇਹਨੂੰ ਧੀ ਕਿਹਾ ਸੀ, ਹੁਣ ਵੀ ਧੀ ਕਹਿੰਦਾ ਤੇ ਗਾਂਹ ਧੀ ਕਹੂੰਗਾ, ਤੇ ਮੈਂ ਕਹੂੰਗਾ ਧੀਏ ਝੂਠ ਨਾ ਬੋਲ। ਤੁਸੀਂ ਬੀਬੀ ਦਲੇਰ ਕੌਰ ਨੂੰ ਨੰਗੀ ਵੇਖਣਾ ਜੇ ਤੇ ਅਸੀਂ ਸਾਡੀ ਤੇ ਅੱਖਾਂ ਸੜ ਜਾਣ ਜੇ ਅਸੀਂ ਇਹੋ ਜਿਹੀ ਗੱਲ ਸੋਚੀਏ ਵੀ, ਸਾਡੀ ਜ਼ੁਬਾਨ ਸੜ ਜੇ ਕਿਤੇ ਅਸੀਂ ਮੂੰਹ ਤੇ ਇਹੋ ਜਿਹੀ ਗੱਲ ਬੋਲੀਏ ਵੀ। ਇਹਨੇ ਭੈਣ ਨੇ ਆਪੇ ਆਪਣੇ ਕੋਲੋਂ ਹੀ ਇਹ ਸਾਰੀਆਂ ਗੱਲਾਂ ਕਹੀਆਂ। ਆਪਣੇ ਪੰਥ ਦੀ ਮਿੱਟੀ ਨਾ ਉਡਾਓ, ਆਪਾਂ ਬਹਿ ਕੇ ਜਿਹੜੀ ਕੋਈ ਗੱਲ ਕਰਨ ਵਾਲੀ ਕਰ ਲਈਏ, ਜਿਹੜਾ ਵਾਦ ਵਿਵਾਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰੇ ਸਿੰਘ ਜਿਨ੍ਹਾਂ ਦੇ ਵਿੱਚ ਬਾਬਾ ਲਵਪ੍ਰੀਤ ਸਿੰਘ ਜੀ, ਭਾਈ ਨਿਰਮਲ ਸਿੰਘ ਦਸ਼ਮੇਸ਼ ਨਗਰ, ਹੋਰ ਜਥੇਬੰਦੀਆਂ ਦੇ ਮੁਖੀ ਜਥੇਦਾਰ baba punjab singh ਜੀ ਦੇ ਅਸਥਾਨ ਤੇ ਪਹੁੰਚੇ ਹਾਂ ਜੀ। ਜਿਹੜਾ ਇੱਕ ਮੁੱਦਾ ਫੇਸਬੁੱਕ ਤੇ ਬਹੁਤ ਚੱਲ ਰਿਹਾ ਹੈ, ਸਤਿਕਾਰਯੋਗ ਪੰਥ ਪ੍ਰਸਿੱਧ ਢਾਡੀ ਜਥਾ ਬੀਬੀ ਦਲੇਰ ਕੌਰ ਜੀ, ਜਿਹੜੇ ਇੱਕ ਸਮਾਗਮ ਦੇ ਵਿੱਚ ਇੱਕ ਗੁਰਮੁਖ ਪਿਆਰੇ ਵੱਲੋਂ ਉੱਠ ਕੇ ਇੰਨੀ ਗੱਲ ਕੀਤੀ ਗਈ ਕਿ ਬੀਬੀ ਜੀ ਇਤਿਹਾਸ ਤੁਸੀਂ ਸਹੀ ਸੁਣਾਓ। ਤਾਂ ਬੀਬੀ ਜੀ ਵੱਲੋਂ ਵੀ ਜਿਹੜਾ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਕਿ ਜੇ ਕਿਸੇ ਸਿੰਘ ਨੇ ਕਹਿ ਦਿੱਤਾ ਸੀ ਸਟੇਜ ਤੇ, ਤੇ ਬੀਬੀ ਜੀ ਵੱਲੋਂ, ਬੀਬੀ ਦਲੇਰ ਕੌਰ ਜੀ ਵੱਲੋਂ, ਕਿਉਂਕਿ ਪੰਥ ਦੀ ਮਹਾਨ ਸ਼ਖਸੀਅਤ ਹੈ, ਪੰਥ ਪ੍ਰਸਿੱਧ ਢਾਡੀ ਜਥਿਆਂ ਦੇ ਵਿੱਚ, ਵਿਦਵਾਨਾਂ ਦੇ ਵਿੱਚ ਅਸੀਂ ਵਜੋਂ ਉਹਦਾ ਸਤਿਕਾਰ ਕਰਦੇ ਹਾਂ ਤੇ ਸਾਰੀ ਕੌਮ ਉਸ ਦਾ ਸਤਿਕਾਰ ਕਰਦੀ ਹੈ, ਪੰਥ ਦੀ ਗੱਲ ਕਰਦੀ ਹੈ ਤੇ ਬੜੀ ਬੇਬਾਕੀ ਦੇ ਨਾਲ ਪੰਥ ਦੀ ਗੱਲ ਕਰਦੀ ਹੈ। ਬੀਬੀ ਜੀ ਹੁਣਾਂ ਵੱਲੋਂ ਇੰਨੇ ਸਟੇਜ ਤੇ ਤਲਖੀ ਵਿੱਚ ਨਹੀਂ ਸੀ ਆਉਣਾ ਚਾਹੀਦਾ। ਦੂਸਰੀ ਗੱਲ ਕਿ ਜਿਹੜੀ ਗੱਲ baba punjab singh ਜੀ ਦੇ ਬਾਰੇ ਬੀਬੀ ਜੀ ਬਾਰ-ਬਾਰ ਫੇਸਬੁੱਕ ਤੇ ਕਰ ਰਹੇ ਨੇ, ਅਸੀਂ baba punjab singh ਜੀ ਕੋਲ ਇਸੇ ਕਰਕੇ ਪਹੁੰਚੇ ਹਾਂ ਕਿ baba punjab singh ਜੀ ਵੱਲੋਂ ਬੀਬੀ ਜੀ ਨੂੰ ਕੀ ਕਿਹਾ ਗਿਆ ਕਿ ਜਿਹੜਾ ਇਹਨਾਂ ਬੀਬੀ ਜੀ, ਬੀਬੀ ਦਲੇਰ ਕੌਰ ਜੀ, ਇਹਨੇ ਤਲਖੀ ਵਿੱਚ ਬਾਬਾ ਜੀ ਦਾ ਨਾਮ ਲੈ ਰਹੇ ਨੇ। ਤੇ ਬਾਬਾ ਜੀ ਵੱਲੋਂ ਕੋਈ ਗੱਲ ਨਹੀਂ ਕਹੀ ਗਈ, ਕਿਉਂਕਿ ਸਾਰੇ ਸਿੰਘ ਜਿੰਨੇ ਵੀ ਇੱਥੇ ਖੜੇ ਨੇ ਉਸ ਵਕਤ ਉਹ ਸਮਾਗਮ ਦੇ ਵਿੱਚ, ਪੰਜ ਗਰਾਈਆਂ ਸਮਾਗਮ ਦੇ ਵਿੱਚ ਹਾਜ਼ਰ ਸਨ, ਜਿਸ ਵਕਤ ਇਹ ਮਾਮਲਾ ਉੱਠਿਆ। baba punjab singh ਇਸ ਕਰਕੇ ਚੱਲਦੇ ਦੀਵਾਨ ਵਿੱਚ ਉੱਠ ਕੇ ਆ ਗਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਤਿਕਾਰ ਦੇ ਵਿੱਚ ਫਰਕ ਨਾ ਪਵੇ, ਕਿਉਂਕਿ baba punjab singh ਜੀ ਜਦੋਂ ਤੱਕ ਜਦੋਂ ਤੋਂ ਮੈਂ ਜਾਣਦਾ, ਬੜੇ ਲੰਮੇ ਸਮੇਂ ਤੋਂ ਸਾਡੀ ਇੱਕ ਦੂਜੇ ਨਾਲ ਪਿਆਰ ਦੀ ਸਾਂਝ ਹੈ, ਤੇ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਵਿੱਚ ਵੀ ਇਹਨਾਂ ਨੇ ਆਪਣੀ ਸੇਵਾ ਨਿਭਾਈ ਹੈ, ਤੇ ਹੁਣ ਪੰਥਕ ਜਥੇਬੰਦੀਆਂ ਵੱਲੋਂ ਵੱਡੀ ਜ਼ਿੰਮੇਵਾਰੀ ਦੇ ਕੇ ਪੰਥ ਦਾ ਇੱਕ ਜਥੇਦਾਰ ਥਾਪਿਆ ਗਿਆ। ਸੋ baba punjab singh ਜੀ ਵੱਲੋਂ ਇਹ ਗੱਲ ਕਹੀ ਗਈ ਹੈ ਸਿਰ ਤੇ ਹੱਥ ਰੱਖ ਕੇ, ਕੋਈ ਸਾਰਿਆਂ ਦਾ ਸਪਸ਼ਟੀਕਰਨ ਅਸੀਂ ਵੇਖਿਆ, ਕਿਉਂਕਿ ਅਸੀਂ ਵੀ ਗੁਰੂ ਦੇ ਪ੍ਰਚਾਰਕ, ਅਸੀਂ ਵੀ ਸਟੇਜਾਂ ਤੇ ਬੋਲਣਾ ਹੈ। baba punjab singh ਨੇ ਕਿਹਾ ਵੀ ਵੀ ਤੂੰ ਮੇਰੀ ਬੀਬੀ ਦਲੇਰ ਕੌਰ ਨੂੰ ਕਿਹਾ ਤੂੰ ਮੇਰੀ ਧੀ ਹੈ, ਤੇ ਧੀ ਦਾ ਦਰਜਾ ਦੇਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਬਾਬਾ ਜੀ ਵੱਲੋਂ ਕੋਈ ਤਲਖੀ ਵਾਲਾ ਬਿਆਨ ਨਹੀਂ ਦਿੱਤਾ ਗਿਆ, ਸਗੋਂ ਬੀਬੀ ਦਲੇਰ ਕੌਰ ਜੀ ਵੱਲੋਂ ਫਰਲਿਆਂ ਵਾਲੇ ਸਿੰਘਾਂ ਨੂੰ ਇਹ ਗੱਲ ਕਹੀ ਗਈ ਹੈ। ਇੱਥੋਂ ਪਤਾ ਲੱਗਾ ਸਿੰਘਾਂ ਕੋਲੋਂ ਕਿ ਸਟੇਜ ਤੇ ਕਿਹਾ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਸ਼ਰਮ ਹੀ ਨਹੀਂ ਹੈ। ਸੋ ਇਸ ਗੱਲ ਦਾ ਸਾਨੂੰ ਵੀ ਬੀਬੀ ਜੀ ਦੇ ਬਚਨਾਂ ਦਾ ਦੁੱਖ ਲੱਗਾ। ਸਾਡੀ ਸਾਰਿਆਂ ਦੀ ਹਮਦਰਦੀ ਬੀਬੀ ਜੀ ਦੇ ਨਾਲ ਹੈ, ਤੇ ਪੰਥ ਦੇ ਚਰਨਾਂ 'ਚ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪੰਥਕ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਕੇ ਨਿਰਣਾ ਕਰਨ, ਜਿਹੜਾ ਵਾਦ ਵਿਵਾਦ ਬਾਬਾ ਸੰਗਤ ਸਿੰਘ ਜੀ ਦਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪਿਆ ਹੋਇਆ ਹੈ ਕਿ ਉਹ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਨੇ, ਸਰਸਾ ਤੇ ਸ਼ਹੀਦ ਹੋਏ ਨੇ। ਅਸੀਂ ਵੀ ਸਟੇਜਾਂ ਦੇ ਉੱਪਰ ਇੱਥੇ ਪੰਥਕ ਵਿਚਾਰਾਂ ਦੀ ਸਰੋਤਾਂ ਦਿੰਦੇ ਕਿ ਫਲਾਣੇ ਦੀ ਸਰੋਤ ਆਹ ਕਹਿੰਦੀ, ਫਲਾਣੇ ਦੀ ਸਰੋਤ ਆਹ ਕਹਿੰਦੀ ਹੈ। ਸੋ ਇਹਨਾਂ ਮੁੱਦਿਆਂ ਨੂੰ ਪੰਥ ਇਕੱਤਰ ਹੋ ਕੇ, ਇੱਕ ਨਿਸ਼ਾਨ ਥੱਲੇ ਇਕੱਤਰ ਹੋ ਕੇ ਇਤਿਹਾਸ ਦੀ ਸੁਧਾਈ ਕਰਨੀ ਚਾਹੀਦੀ ਹੈ ਸਾਨੂੰ, ਨਾ ਕਿ ਇੱਕ ਬਹੁਤ ਵੱਡਾ ਮੁੱਦਾ ਬਣਾਉਣਾ ਚਾਹੀਦਾ ਹੈ। ਸੋ ਸਾਨੂੰ ਮਿਲ ਕੇ baba punjab singh ਜੀ ਦੇ ਕੋਲੋਂ ਇਹ ਗੱਲ ਦਾ ਪਤਾ ਲੱਗਾ ਕਿ ਬਾਬਾ ਜੀ ਨੇ ਕੋਈ ਐਸਾ ਵਾਦ ਵਿਵਾਦ ਵਾਲਾ ਜਾਂ ਬੀਬੀ ਦਲੇਰ ਕੌਰ ਜੀ ਦੇ ਖਿਲਾਫ ਕੋਈ ਸ਼ਾਨ ਦੇ ਖਿਲਾਫ ਕੋਈ ਬਚਨ ਨਹੀਂ ਕਿਹਾ ਗਿਆ। ਬਾਰ-ਬਾਰ ਬੀਬੀ ਦਲੇਰ ਕੌਰ ਜੀ ਵੱਲੋਂ ਨਾਮ ਲਿਆ ਜਾ ਰਿਹਾ ਹੈ baba punjab singh ਜੀ ਦਾ। ਸੋ ਇਸ ਕਰਕੇ ਅਸੀਂ ਬੀਬੀ ਦਲੇਰ ਕੌਰ ਜੀ ਨੂੰ ਕਹਿੰਦੇ ਵੀ ਜਿਹੜੀ ਤੁਸੀਂ ਤੁਹਾਡੇ ਰਸਨਾ ਤੋਂ ਬਚਨ ਨਿਕਲੇ ਨੇ, ਉਹਨਾਂ ਦੀ ਵੀ ਤੁਸੀਂ ਜਨਤਕ ਤੌਰ ਤੇ ਪੰਥ ਦੇ ਕੋਲੋਂ ਮਾਫੀ ਮੰਗੋ, ਕਿਉਂਕਿ ਫਰਲੇ ਵਾਲੇ ਸਾਡੇ ਜਥੇਦਾਰ ਨੇ ਤੇ ਇਹਨਾਂ ਨੂੰ ਇਹ ਗੱਲਾਂ ਕਹਿ ਦੇਣੀਆਂ ਕਿ ਸ਼ਰਮ ਕਰ ਸ਼ਰਮ ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਆ ਕੇ ਇਹਨਾਂ ਗੱਲਾਂ ਦਾ ਸਾਨੂੰ ਪਤਾ ਲੱਗਾ, ਇਸੇ ਕਰਕੇ ਅਸੀਂ ਇਸ ਸਥਾਨ ਤੇ ਪਹੁੰਚੇ। ਅਗਲੇ ਬਚਨ ਜਿਹੜੇ ਨੇ baba punjab singh ਜੀ ਤੁਹਾਡੇ ਨਾਲ ਕਰਨਗੇ ਕਿ baba punjab singh ਜੀ ਉਸ ਵਕਤ ਬੀਬੀ ਦਲੇਰ ਕੌਰ ਜੀ ਦੇ ਪ੍ਰਤੀ ਬਾਬਾ ਜੀ ਦਾ ਕੀ ਰਵੱਈਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜੋ ਦਾਸ ਦੇ ਸਿਰ ਤੇ ਫਰਲਾ ਹੈ, ਬਾਬਾ ਜੀ ਬਾਬਾ ਦਲਬੀਰ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹਨਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਸੀ। ਅੱਜ ਸੰਗਤ ਨੂੰ ਦੱਸ ਦਈਏ ਕਿ ਇਹ ਕਿਸੇ ਦੇ ਮਨ ਵਿੱਚ ਭੁਲੇਖਾ ਨਾ ਰਹਿ ਜਾਵੇ ਕਦੀ ਕਿ baba punjab singh ਨੇ ਫਰਲਾ ਕਿੱਥੋਂ ਲਿਆ ਸੀ। ਬਾਬਾ ਦਲਬੀਰ ਸਿੰਘ ਜੀ ਬਹੁਤ ਹੀ ਸਾਡੇ ਅਤੀ ਸਤਿਕਾਰਯੋਗ ਨੇ, ਇਹ ਫਰਲਾ ਸਾਨੂੰ ਉਹਨਾਂ ਨੇ ਬਖਸ਼ਿਆ। ਸੋ ਗੁਰਮੁਖ ਪਿਆਰਿਓ, ਅਸੀਂ ਉਦਣ ਜਿੱਦਣ ਫਰਲਾ ਲਿਆ ਸੀ ਬਾਬਾ ਜੀ ਨੂੰ ਉਦਣ ਬਚਨ ਕਰਤਾ ਸੀ, ਬਾਬਾ ਜੀ ਇਹ ਜੇ ਤੁਸੀਂ ਸਾਨੂੰ ਨਵਾਜਿਆ ਜੇ ਨਾ ਫਰਲੇ ਦੇ ਨਾਲ, ਸਾਨੂੰ ਸਤਿਕਾਰ ਕੀਤਾ ਜੇ ਇੰਨਾ ਸਾਡਾ, ਤੇ ਕਦੀ ਤੁਹਾਡੇ ਨਾਮ ਨੂੰ ਦਾਗ ਨਹੀਂ ਲੱਗਣ ਦੇਵਾਂਗੇ। ਤੇ ਅੱਜ ਵੀ ਇਹ ਸੰਗਤ ਦੇ ਵਿੱਚ ਕਹਿੰਦੇ ਆ ਵੀ ਜਿਹੜੀਆਂ ਜਿੰਨੀਆਂ ਵੀ ਧੀਆਂ ਨਾ ਸਮਾਜ ਦੇ ਵਿੱਚ, ਮੈਂ ਇਹ ਇਕੱਲਾ bibi daler kaur ਨੂੰ ਨਹੀਂ ਆਪਣੀ ਧੀ, ਮੈਂ ਪੂਰੇ ਸਮਾਜ ਦੀਆਂ ਧੀਆਂ ਨੂੰ ਆਪਣੀਆਂ ਧੀਆਂ ਮੰਨਦਾ। ਮੈਂ bibi daler kaur ਜੀ ਨਾਲ ਮੇਰਾ ਕੋਈ ਬਚਨ ਕਿਸੇ ਤਰ੍ਹਾਂ ਦਾ ਵਾਦ ਵਿਵਾਦ ਨਹੀਂ ਹੋਇਆ। ਮੈਂ ਜਦੋਂ ਕਿਸੇ ਸਿੰਘ ਨੇ ਉਹਨਾਂ ਨੂੰ ਜਾ ਕੇ ਕਿਹਾ ਤੇ ਬੀਬੀ ਸਗੋਂ ਗਰਮ ਹੋਈ, ਤੇ ਮੈਨੂੰ ਲੱਗਾ ਕਿ ਬੀਬੀ ਗਰਮ ਹੋ ਗਈ, ਜੇ ਇਹਨਾਂ ਨਾਲ ਕੋਈ ਗੱਲ ਕੀਤੀ ਤੇ ਇਹ ਜਿਹੜਾ ਵਾਦ ਵਿਵਾਦ ਹੋਰ ਵੱਧ ਸਕਦਾ, ਤੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਬੋਲਣਾ ਸਤਿਗੁਰਾਂ ਦਾ ਨਰਾਦਰ ਹੋਊਗਾ। ਇਸ ਕਰਕੇ ਮੈਂ ਕੋਈ ਗੱਲ ਨਹੀਂ ਕੀਤੀ। ਮੈਂ ਉੱਠ ਕੇ ਤੇ ਪੰਡਾਲ ਦੇ ਵਿੱਚੋਂ ਬਾਹਰ ਚਲੇ ਗਿਆ, ਤੇ ਬੀਬੀ ਜਦੋਂ ਅਸੀਂ ਬਾਹਰ ਚਲੇ ਗਏ ਤੇ ਮਗਰੋਂ ਸਾਨੂੰ ਸ਼ਰਮਾ ਦੱਸਣ ਲੱਗ ਪਈ, ਤੇ ਮੈਂ ਫਿਰ ਵੀ ਇਸ ਗੱਲ ਨੂੰ ਕੁਛ ਨਹੀਂ ਕਿਹਾ ਵੀ ਸਮਾਗਮ ਚੱਲਣ ਦਾ ਚੱਲਣ ਦੋ, ਬਾਅਦ ਵਿੱਚ ਗੱਲ ਕਰ ਲਾਂਗੇ। ਤੇ ਸਿੰਘ ਸਾਰੇ ਇਕੱਤਰ ਹੋਏ, ਤੇ ਭੈਣ ਜੀ ਜਦੋਂ ਆ ਰਹੇ ਸੀ ਤੇ ਅਸੀਂ ਉਹਨਾਂ ਦੇ ਘਰ ਵਾਲੇ ਨੇ ਜਿਹੜੇ, ਉਹਨਾਂ ਨੇ ਕਿਹਾ ਵੀ ਸਾਡੇ ਨਾਲ ਕੋਈ ਬਚਨ ਨਾ ਕਰੇ, ਇਕੱਲੇ baba punjab singh ਨਾਲ ਬਚਨ ਕਰਾਂਗੇ। ਤੇ ਜਦੋਂ ਲਾਗੇ ਆਏ ਤਾਂ ਮੈਂ ਕਿਹਾ, ਬੀਬੀ ਤੂੰ ਸਾਡੀ ਧੀ ਆ ਤੇ ਸਾਡੀ ਧੀ ਏ, ਤੂੰ ਏਦਾਂ ਮਤਲਬ ਬਚਨ ਨਹੀਂ ਕਰਨਾ। ਜਦੋਂ ਕਹਿੰਦੀ ਮੈਂ ਕਿਸੇ ਨਾਲ ਕੋਈ ਬਚਨ ਨਹੀਂ ਕਰਨਾ, ਤੁਸੀਂ ਬੜੇ ਰੋਹ ਦੇ ਵਿੱਚ ਸੀ, ਤੇ ਉਹ ਸਾਨੂੰ ਵੀ ਦਰਕਾਰ ਕੇ ਤੇ ਸਾਡੇ ਲਾਗੋਂ ਚਲੇ ਗਈ, ਤੇ ਅਸੀਂ ਉਹਦਾ ਰਾਹ ਕੋਈ ਨਹੀਂ ਰੋਕਿਆ। ਜਿਹੜਾ ਉਹ ਕਹਿੰਦੀ ਮੇਰਾ ਰਾਹ ਰੋਕਿਆ, ਕਹਿੰਦੇ ਗੁੰਡੇ ਪੈ ਗਏ, ਕੋਈ ਕਿਸੇ ਕਿਸੇ ਨੇ ਗੁੰਡਾਗਰਦੀ ਨਹੀਂ ਕੀਤੀ। ਇਹ ਫੇਸਬੁੱਕ ਤੇ ਝੂਠਾ ਨਾਂ ਲੈ ਰਹੀ ਹੈ ਮੇਰਾ। ਤੇ ਮੈਂ ਪਹਿਲਾਂ ਵੀ ਇਹਨੂੰ ਧੀ ਕਿਹਾ ਸੀ, ਹੁਣ ਵੀ ਧੀ ਕਹਿੰਦਾ ਤੇ ਗਾਂਹ ਧੀ ਕਹੂੰਗਾ, ਤੇ ਮੈਂ ਕਹੂੰਗਾ ਧੀਏ ਝੂਠ ਨਾ ਬੋਲ, ਤੂੰ ਅੰਮ੍ਰਿਤਧਾਰੀ ਗੁਰਸਿੱਖ ਕੇਸਕੀ ਵਾਲੀ ਸਿੰਘਣੀ ਹੋ ਕੇ ਝੂਠ ਨਹੀਂ ਬੋਲਣਾ ਚਾਹੀਦਾ। ਮੇਰਾ ਤੇਰਾ ਕੋਈ ਬਚਨ ਹੀ ਨਹੀਂ ਹੋਇਆ, ਸਿਵਾਏ ਮੈਂ ਤੈਨੂੰ ਕਿਹਾ ਧੀ, ਤੇ ਇਹ ਤੋਂ ਸਿਵਾ ਹੋਰ ਕੋਈ ਬਚਨ ਨਹੀਂ ਹੋਇਆ ਵੀ ਤੂੰ ਮੇਰਾ ਰਿਪਲਾਈ ਨਹੀਂ ਦਿੱਤਾ, ਕੋਈ ਜਵਾਬ ਨਹੀਂ ਦਿੱਤਾ, ਕੋਈ ਮੈਂ ਨਹੀਂ ਕਿਸੇ ਨਾਲ ਕੋਈ ਗੱਲ ਕਰਨੀ, ਤੇ ਆਪਾਂ ਪਿੱਛੇ ਹਟ ਗਏ ਤੇ ਤੂੰ ਚਲੇ ਗਈ। ਇਹ ਤੋਂ ਸਿਵਾ ਹੋਰ ਕੋਈ ਗੱਲ ਨਹੀਂ ਹੋਈ। ਤੇ ਜਿਹੜੇ ਲੋਕ ਫੇਸਬੁੱਕ ਦੇ ਉੱਤੇ ਖੇਮ ਲੈਣ ਵਾਸਤੇ ਪੋਸਟਾਂ ਪਾਈ ਜਾ ਰਹੇ ਨੇ, ਉਹਨਾਂ ਨੂੰ ਮੈਂ ਕਹੂੰਗਾ ਆਪਣੇ ਪੰਥ ਦੀ ਮਿੱਟੀ ਨਾ ਉਡਾਓ। ਆਪਾਂ ਬਹਿ ਕੇ ਜਿਹੜੀ ਕੋਈ ਗੱਲ ਕਰਨ ਵਾਲੀ ਕਰ ਲਈਏ। ਜਿਹੜਾ ਵਾਦ ਵਿਵਾਦ ਆ, ਇਹ ਆਪਣਾ ਪੰਥਕ ਸ਼ੁਰੂ ਤੋਂ ਚੱਲਦੇ ਆਏ ਨੇ, ਕਈ ਨਾ ਕਈ ਦਾ ਕਿਸੇ ਗੱਲ ਦਾ, ਕਿਸੇ ਦਾ ਕਿਸੇ ਗੱਲ ਦਾ, ਤੇ ਬਹਿ ਕੇ ਸਾਰੇ ਮਸਲੇ ਹੱਲ ਹੋ ਜਾਂਦੇ ਨੇ। ਤੇ ਆਪਾਂ ਇਦਾਂ ਦਾ ਨਾ ਕੰਮ ਕਰੀਏ, ਬਹਿ ਕੇ ਜਿਹੜੇ ਮਸਲੇ ਹੱਲ ਹੋ ਜਾਣਗੇ। ਤੇ ਜਿਹੜਾ ਫੇਸਬੁੱਕ ਤੇ ਦਾ ਦਾ ਭੈਣ ਨੇ ਇਹਨੇ ਵੀਡੀਓ ਪਾ ਦਿੱਤੀ ਸੀ, ਤੇ ਉਹ ਵੀਡੀਓ ਦੇ ਵਿੱਚ ਮੇਰਾ ਨਾਂ ਲਿਆ, ਤੇ ਮੈਂ ਤੇ ਇਹਨੂੰ ਕੁਆਇਆ ਵੀ ਨਹੀਂ, ਮੈਂ ਕੋਈ ਗੱਲ ਹੀ ਨਹੀਂ ਕੀਤੀ, ਤੇ ਆਪਣੇ ਕੋਲੋਂ ਹੀ ਕਹੀ ਜਾਂਦੀ ਕਿ ਪੰਜਾਬ ਸਿੰਘ ਨੇ ਆਹ ਕਹਿਤਾ, ਉਹ ਕਹਿਤਾ। ਤੇ ਫਿਰ ਜਿਹੜੀਆਂ ਇਹਨੇ ਹੋਰ ਗੱਲਾਂ ਜਿਹੜੀਆਂ ਬੜੀਆਂ ਸ਼ਰਮਨਾਕ ਗੱਲਾਂ ਕਹੀਆਂ ਵੀ ਤੁਸੀਂ bibi daler kaur ਨੂੰ ਨੰਗੀ ਵੇਖਣਾ ਚਾਹੁੰਦੇ ਹੋ, ਅਸੀਂ ਸਾਡੀ ਤੇ ਅੱਖਾਂ ਸੜ ਜਾਣ ਜਦੋਂ ਅਸੀਂ ਇਹੋ ਜਿਹੀ ਗੱਲ ਸੋਚੀਏ ਵੀ, ਸਾਡੀ ਜ਼ੁਬਾਨ ਸੜ ਜੇ ਕਦੇ ਅਸੀਂ ਮੂੰਹ ਤੇ ਇਹੋ ਜਿਹੀ ਗੱਲ ਬੋਲੀਏ ਵੀ। ਇਹਨੇ ਭੈਣ ਨੇ ਆਪੇ ਆਪਣੇ ਕੋਲੋਂ ਹੀ ਇਹ ਸਾਰੀਆਂ ਗੱਲਾਂ ਕਹੀਆਂ। ਮੈਂ ਸੰਗਤ ਨੂੰ ਇਹਦੋਂ ਜ਼ਿਆਦਾ ਸਪਸ਼ਟੀਕਰਨ ਨਹੀਂ ਦੇ ਸਕਦਾ। ਤੇ ਦੂਸਰੀ ਗੱਲ ਇਹ ਆ ਵੀ ਮੈਂ ਅਕਾਲ ਤਖਤ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਇਹਨੂੰ ਭੈਣ ਨੂੰ ਲੈ ਆਓ ਨਾਲ, ਤੇ ਉੱਥੇ ਇਹ ਗੱਲ ਕਹਿ ਸਕਦਾ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕਰ ਦਾਂਗੇ, ਜੇ ਪੰਜਾਬ ਸਿੰਘ ਨੇ ਗਲਤ ਕੀਤਾ ਤੇ ਪੰਜਾਬ ਸਿੰਘ ਨੂੰ ਕੀੜੇ ਪੈਣ, ਜੇ ਇਹਨੇ ਕੀਤਾ ਫਿਰ ਇਹਨੂੰ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।